ਬੰਦੇ ਖਾ ਰਹੇ ਸੀ ਫਰੂਟ ਤੇ ਮੈਨੂੰ ਦੇ ਰਹੇ ਆਵਾਜ਼। ਮੈਂ ਕਿਹਾ ਚਲੋ ਮੈਂ ਸਾਰੇ ਦੋਸਤਾਂ ਵਾਸਤੇ ਪਹਿਲਾਂ ਵੀਡੀਓ ਬਣਾ ਲਾਂ, ਵੀਡੀਓ ਸ਼ੂਟ ਕਰਕੇ ਫਿਰ ਕਰਦੇ ਹਾਂ ਨਾਸ਼ਤਾ ਪਾਣੀ, ਖਾਂਦੇ ਹਾਂ ਕੁਛ ਨਾ ਕੁਛ। ਵੈਸੇ ਉਰੇ ਕਿਹੜਾ ਕੁਛ ਖਾਣ ਨੂੰ ਮਨ ਕਰਦਾ ਯਾਰ, ਆਕਸੀਜਨ ਤਾਂ ਹੈ ਨਹੀਂ ਉਰੇ, ਤੇ ਜਿਹੜੀ ਭੁੱਖ ਲੱਗੀ ਸੀ ਉਹ ਵੀ ਮਰ ਗਈ। ਤੇ ਗੱਲ ਕਰ ਰਹੇ ਸੀ ਜੋ ਸਾਹਮਣੇ ਵਾਲੇ ਪਹਾੜਾਂ ਦੀ, ਉਹ ਪਹਾੜ ਹੈਗੇ ਆ ਜੀ ਚੌਵੀ ਹਜ਼ਾਰ ਫੁੱਟ ਦੀ ਹਾਈਟ ਤੇ ਇਸ ਟਾਈਮ ਜਿੱਥੇ ਮੈਂ ਖੜਾ, ਇੱਥੋਂ ਵੀ ਦੁੱਗਣੀ ਹਾਈਟ ਆ ਤਕਰੀਬਨ। ਬੋਲਦੇ ਤਾਂ ਸਾਹ ਚੜ੍ਹ ਜਾਂਦਾ ਯਾਰ। ਤੇ ਇੱਥੇ ਹੀ ਦੇਖ ਲਓ ਸਾਹ ਦੀ ਇੰਨੀ ਪ੍ਰੋਬਲਮ ਹੈ ਤੇ ਉੱਥੇ ਕਿੰਨੀ ਜ਼ਿਆਦਾ ਹੋਊਗੀ। ਤੇ ਆਪਣੇ ਜਿੰਨੇ ਵੀ ਫੌਜੀ ਵੀਰ ਉੱਥੇ ਡਿਪਲੋਏ ਕੀਤੇ ਹੋਏ ਆ, ਪੋਸਟਾਂ ਹੈਗੀਆਂ ਨੇ, ਤੇ ਉਹਨਾਂ ਨੂੰ ਦੇਖ ਲਓ ਕਿੰਨੀ ਮੁਸ਼ਕਲ ਹੁੰਦੀ ਹੋਊਗੀ। ਤੇ ਉੱਥੇ ਵੀ ਤਕਰੀਬਨ ਉਹ ਪੂਰਾ ਗਲੇਸ਼ੀਅਰ ਆ ਜਾਂਦਾ, ਤੇ ਉੱਥੇ ਤਕਰੀਬਨ ਨਹਾਉਣ ਧੋਣ ਦਾ ਤਾਂ ਕੋਈ ਮਤਲਬ ਹੀ ਨਹੀਂ, ਕਿਉਂਕਿ ਠੰਡ ਹੀ ਇੰਨੀ ਜ਼ਿਆਦਾ ਪੈਂਦੀ ਆ। ਬਾਰਾਂ ਮਹੀਨੇ ਤੀਹ ਦਿਨ ਬਰਫ਼, ਇੱਥੇ ਕੋਈ ਧੁੱਪ ਨਹੀਂ ਨਿਕਲਦੀ, ਕੋਈ ਸੂਰਜ ਨਹੀਂ ਆਉਂਦਾ ਉੱਧਰ, ਕੁਛ ਨਹੀਂ ਹੈ, ਰੋਹੀ ਬਿਆਬਾਨ। ਇਹ ਦੇਖ ਸਕਦੇ ਹੋ ਤੁਸੀਂ। ਔਰ ਇੱਧਰਲੀ ਸਾਈਡ, ਮੇਰੇ ਵਾਲੀ ਸਾਈਡ ਅਜੇ ਫਿਰ ਵੀ ਠੀਕ ਹੈ, ਕਿਉਂਕਿ ਇੱਧਰ ਬਰਫ਼ ਹੈ ਨਹੀਂ ਗੀ। ਬਰਫ਼ ਇੱਧਰ ਪਈ ਸੀ ਵੈਸੇ, ਬਰਫ਼ ਗਈ ਆ ਪਿਘਲ ਹੁਣ, ਤੇ ਹੁਣ ਬਸ ਆਹ ਥੋੜ੍ਹੀ ਬਹੁਤੀ ਰਹਿ ਗਈ, ਤੇ ਉਹ ਸਾਹਮਣੇ ਗਲੇਸ਼ੀਅਰ ਦੇ ਵਿੱਚ ਰਹਿ ਗਈ। ਤੇ ਇੱਧਰਲੀ ਸਾਈਡ ਆ ਜਾਂਦਾ ਜੀ ਪਾਕਿਸਤਾਨ। ਬਸ ਇਹ ਲਾਸਟ ਹੈ, ਲਾਸਟ ਪੋਸਟ ਹੈ ਇਹ ਆਪਣੇ ਇੰਡੀਆ ਦੀ। ਔਰ ਇੱਧਰ ਤੁਸੀਂ ਇੱਕ ਚੀਜ਼ ਦੇਖ ਸਕਦੇ ਹੋ ਵੀ ਇੱਧਰ ਥੋੜ੍ਹੇ ਬਹੁਤੇ ਦਰਖਤ ਅਜੇ ਹੈਗੇ ਆ, ਹਰੇ ਭਰੇ ਥੋੜ੍ਹੇ ਬਹੁਤੇ ਦਰਖਤ ਆ, ਇਹਨਾਂ ਦੇ ਕਾਰਨ ਹੀ ਇੱਥੇ ਥੋੜ੍ਹੀ ਬਹੁਤੀ ਬਸ ਆਕਸੀਜਨ ਹੈਗੀ ਆ। ਤੇ ਬਾਕੀ ਤਾਂ ਉਰੇ ਮੁਸ਼ਕਲ ਹੈ ਕੰਮ ਰਹਿਣਾ। ਮੈਨੂੰ ਨਹੀਂ ਲੱਗਦਾ ਵੀ ਜ਼ਿਆਦਾ ਦੇਰ ਤੱਕ ਉਰੇ, ਦੋ ਤਿੰਨ ਮਹੀਨਿਆਂ ਤੱਕ ਬੰਦੇ ਉਰੇ ਰਹਿੰਦੇ ਹੋਣਗੇ। ਤੇ ਉਹ ਭਾਈ ਜਾਨ ਲੈ ਕੇ ਆ ਰਿਹਾ ਆਪਣੇ ਵਾਸਤੇ ਕੇਲੇ, ਤੇ ਕੇਲੇ ਕੁਲੇ ਖਾਵਾਂਗੇ, ਫਿਰ ਭਰ ਕੇ ਗੱਡੀ ਤਾਂ ਹੌਲੀ ਹੌਲੀ ਜਾਵਾਂਗੇ। ਉਹ ਵਿਚਾਰੇ ਹੁਣ ਬੇਲਚਿਆਂ ਨਾਲ, ਕਹੀਆਂ ਨਾਲ ਗੱਡੀ ਭਰਨਗੇ, ਤੇ ਗੱਡੀ ਭਰ ਕੇ ਤਾਂ ਹੌਲੀ ਹੌਲੀ ਫੇਰ ਜਾਵਾਂਗੇ। क्या ले गया भाई जान? अरे खाओ यार आप लोग, भूख तो है नहीं है, हैं? खाओ खाओ बाकी, thank you. ਲਓ ਜੀ, ਆਪਣੇ ਕੋਲੇ ਕੇਲੇ ਆ ਗਏ ਖਾਣ ਨੂੰ, ਤੇ ਨਾਲ ਨਾਲ ਖਾਵਾਂਗੇ, ਕਰਦੇ ਹਾਂ ਗੱਲਾਂ ਬਾਤਾਂ। ਤੇ ਲੱਗੇ ਹੋਏ ਆ ਬੰਦੇ ਆਪਣੀ ਗੱਡੀ ਭਰਨ, ਤੇ ਗੱਡੀ ਭਰ ਜਾਣੀ ਹੈ। ਤੇ ਗੱਡੀ ਇੱਥੋਂ ਆਉਂਦੀ ਤਾਂ ਪੰਜਵੇਂ ਗੇਅਰ 'ਚ ਆ ਚੜ੍ਹਾਈ ਦੇ ਉੱਪਰ, ਤੇ ਪਰ ਜਾਊ ਹੁਣ ਤੀਜੇ ਚੌਥੇ ਗੇਅਰ ਦੇ ਵਿੱਚ ਬਸ। ਇਹ ਪਤਾ ਨਹੀਂ ਇੱਥੇ ਦਾ ਕੀ ਸਿਸਟਮ ਆ, ਕਿੱਦਾਂ ਦੀ ਇੱਥੇ ਦਾ ਲੋਕੇਸ਼ਨ ਹੈ। ਤੇ ਬਾਕੀ ਜੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਦਿਓ।
ਤੇ ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਔਰ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾਵਾਂ, ਇਹ ਹੈ ਜੀ ਗੁਲਾਬ ਦਾ ਬੂਟਾ, ਗੁਲਾਬ ਦਾ ਬੂਟਾ ਇਹ ਜੰਗਲੀ ਗੁਲਾਬ। ਔਰ ਇਹ ਤੁਸੀਂ ਕੰਡੇ ਦੇਖ ਸਕਦੇ ਹੋ ਕਿੰਨੇ ਲੱਗੇ ਹੋਏ ਆ। ਇਹ ਫੁੱਟਦਾ ਆਉਂਦਾ ਹੁਣ, ਹਰਾ ਹੁੰਦਾ ਆਉਂਦਾ ਇਹ, ਕਿਉਂਕਿ ਬਰਫ਼ ਵਗੈਰਾ ਦਾ ਸੀਜ਼ਨ ਹੁਣ ਨਿਕਲ ਗਿਆ ਤੇ ਇਹ ਹੁਣ ਹੁੰਦਾ ਆਉਂਦਾ ਹਰਾ। ਜੀ ਆਪਾਂ ਬਹਿ ਜਾਂਦੇ ਹਾਂ ਪੱਥਰ ਤੇ। ਤੇ ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਜੈ ਹਿੰਦ ਸਾਰਿਆਂ ਨੂੰ।